ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ ਤੇ ਖੁਸ਼ਹਾਲ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਤੇ ਗਰਮੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਵੀ ਕਾਫੀ ਜ਼ਿਆਦਾ ਗਰਮੀ ਸੀ। ਤੇ ਟਾਈਮ ਹੋ ਚੁੱਕਿਆ ਹੈ ਸਾਡੇ ਇੱਧਰ 5 ਵੱਜ ਗਏ ਨੇ ਤੇ 5 ਵੱਜ ਗਏ ਨੇ ਤੇ ਰਸੋਈ ਦੇ ਵਿੱਚ ਮੈਂ ਭਾਂਡੇ ਭੂੰਡੇ ਸਾਫ਼ ਕਰ ਆਈ ਸੀ। ਲਾਈਟ ਬੰਦ ਹੋਈ ਸੀ ਸਵੇਰ ਦੀ, ਹੁਣ ਆਈ ਹੈ ਤੇ ਮੈਂ ਭਾਂਡੇ ਸਾਫ਼ ਕਰਕੇ ਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਵਲੌਗ ਸ਼ੂਟ ਕਰ ਲੈਂਦੀ ਹਾਂ, ਕਿਉਂਕਿ ਕਾਫੀ ਦਿਨ ਹੋ ਗਏ ਨੇ ਤੇ ਮੇਰਾ ਵਲੌਗ ਜਿਹੜਾ ਵਾ ਕੋਈ ਵੀ ਨਹੀਂ ਪੈ ਰਿਹਾ ਤੇ ਸਿਰਫ ਸ਼ਾਰਟ ਹੀ ਵੀਡੀਓ ਪੈ ਰਹੀਆਂ ਨੇ, ਤੇ ਇਸ ਕਰਕੇ ਮੇਰਾ ਚੈਨਲ ਜਿਹੜਾ ਉਹ ਡਾਊਨ ਜਾ ਰਿਹਾ ਹੈ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਆਉਂਦੇ ਜੀ ਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੇ ਇਸ ਤਰ੍ਹਾਂ ਫਿਰ ਮੇਰੀ ਜਿਹੜੀ ਇੰਪ੍ਰੈਸ਼ਨ ਜਿਹੜਾ ਉਹ ਡਾਊਨ ਚੱਲ ਜਾਂਦਾ ਤੇ ਵੀਡੀਓ ਡਾਊਨ ਚੱਲ ਜਾਂਦੀ ਆ। ਤੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਇੱਧਰ ਮੈਂ ਬੱਚਿਆਂ ਤੇ ਇੱਧਰ ਸਾਡੀ ਤਨਵੀਰ ਜਿਹੜੀ ਆ ਉਹ ਬਾਹਰ ਖੇਡਦੀ ਪਈ ਆ, ਤੇ ਅੱਜ ਅਸੀਂ ਤੁਹਾਨੂੰ ਦਿਖਾਲਦੇ ਆ। ਤੇ ਅਰਮਾਨ ਚਲ ਗਿਆ ਸੀ ਉਧਰ ਡੈਡੀ ਹੁਣਾਂ ਕੋ। ਤੇ ਤੁਸੀਂ ਦੇਖ ਸਕਦੇ ਜੇ ਕਾਫੀ ਧੁੱਪ ਜਿਹੜੀ ਆ ਹੈਗੀ ਆ। ਤੇ ਤਨਵੀਰ, ਉਹ ਕੱਪ ਗਲਾਸੀਆਂ ਨਾਲ ਬਣਾਓ, ਖੇਡੋ। ਤੇ ਇੱਧਰ ਅਸੀਂ ਇਹਨਾਂ ਦਾ ਕੰਮ ਵੀ ਕਰਵਾ ਲਿਆ ਸੀ, ਬੈਗ ਉਸੇ ਤਰ੍ਹਾਂ ਹਜੇ ਪਏ ਨੇ। ਤੇ ਤਨਵੀਰ ਖੇਡ ਰਹੀ ਸੀ ਗਲਾਸੀਆਂ ਨਾਲ, ਗਲਾਸੀਆਂ ਨਾਲ ਉਹ ਬਣਾਉਣ ਡਈ ਸੀ ਬਾਕਸ ਵਾਲੇ। ਇੱਧਰ ਤੁਸੀਂ ਦੇਖ ਸਕਦੇ ਹੋ ਪੜ੍ਹਨ ਡਈ ਆ। ਗਰਮੀ ਜਿਹੜੀ ਆ ਹੋ ਚੁੱਕੀ ਆ ਕਾਫੀ ਹੁਣ ਜ਼ਿਆਦਾ। ਤੇ ਇੱਧਰ ਤਨਵੀਰ ਸਾਡੀ ਵੇਖ ਸਕਦੇ ਤੁਸੀਂ ਖੇਡਣ ਡਈ ਆ, ਲਿਖਣ ਡਈ ਆ। ਤਨਵੀਰ। ਤਨਵੀਰ, ਉਹ ਗਲਾਸੀਆਂ ਲੈ ਕੇ ਆ, ਬਣਾਈਏ ਉਹ ਇੱਥੇ। ਇੱਥੇ ਰੱਖ ਜਿਹੜਾ। ਚੱਲ ਬਣਾ ਫਿਰ, ਬਣਾ ਕੇ ਦੇ ਮੈਨੂੰ, ਦੱਸ ਕਿੱਦਾਂ ਬਣਾਈਦਾ। Very good, very good.
ਇਹਨੂੰ ਲਾਗੇ ਕਰ ਥੋੜਾ, ਲਾਗੇ ਕਰ ਥੋੜਾ। ਚੱਲ।
ਮੈਂ ਪਾ ਲੂੰਗੀ।
ਇਹਦੇ ਵਿੱਚ ਵੀ ਰੱਖ ਇੱਕ, ਇੱਥੇ ਰੱਖ। ਚੱਲ ਹੁਣ ਇਹਦੇ ਤੇ ਲਾ। ਚੱਲ ਬਣਾਈ ਜਾ, ਬਣਾਈ ਜਾ ਫਿਰ। ਲੈ ਮੈਂ ਤੈਨੂੰ ਕੱਢ ਕੇ ਦਵਾਂ। ਆ ਲੈ। ਇਹਦੇ ਤੇ ਵੀ ਰੱਖ। ਰੁਕ ਜਾ, ਰੁਕ ਜਾ। ਇਹਦੇ ਉੱਤੇ ਇੱਕ ਹੋਰ ਰੱਖ। ਯੈਸ। ਲੈ। ਹੋਰ ਵੀ ਹੈਗੀਆਂ। ਕਿੱਡਾ ਸੋਹਣਾ ਬਣਾਇਆ ਤਨਵੀਰ ਨੇ, ਹਨਾ? ਵੈਰੀ ਗੁੱਡ, ਵੈਰੀ ਗੁੱਡ। ਕਿੱਡਾ ਸੋਹਣਾ ਬਣਾਤਾ ਤਨੂ ਨੇ। ਆ ਲੈ। ਹਾਂ, ਇਹਨੂੰ ਇਹਦੇ ਉੱਤੇ ਰੱਖ। ਆ ਲੈ। ਇਹਨੂੰ ਰਹਿਣ ਦੇ। ਚੱਲ, ਆ ਲਾ ਦੇ। ਯੇ, ਬਣ ਗਿਆ, ਬਣ ਗਿਆ। ਵੈਰੀ ਗੁੱਡ, ਕਿੱਡਾ ਸੋਹਣਾ ਬਣਾਤਾ ਤਨੂ ਨੇ, ਹਨਾ? ਹੈਂ? ਇੱਧਰ ਕਰੀਂ। ਇਹ ਬਸ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹਾਂ। ਆ ਫੜਾਈ ਆ, ਉਹ ਫੜਾਈ, ਉਹ ਫੜਾਈ।
ਇਹ ਨਹੀਂ ਰਹਿਣ, ਇਹ ਅਲੱਗ ਨੇ, ਇਹ ਅਲੱਗ ਅਲੱਗ ਨੇ, ਰਹਿਣ ਦੇ। ਸੋਹਣਾ ਬਣਾਤਾ ਨਾ?
ਹਾਂ।
ਕਿਆ ਵੀਡੀਓ ਲਾਈਕ ਕਰਿਓ।
ਆਪ ਅੱਛੀ ਬਣਾ ਰਹੀ ਨਹੀਂ ਹੈ, ਬਣਾਉਂਦਾ।
ਬਸ।
ਆ ਬਣਾ ਲਈ।
ਇਹਦੇ ਨਹੀਂ ਬਣਨੇ, ਇਹ ਥੋੜੀਆਂ ਨੇ।
ਇੱਕ ਉਹ ਏਦਾਂ ਬਣਾਉਂਦਾ, ਮਾਰ ਨੂੰ ਹੁੰਦਾ ਨਾ, ਏਦਾਂ ਏਦਾਂ ਪਾਉਂਗੀ, ਏਦਾਂ ਪਾਉਂਗੀ।
ਰਹਿਣ ਦੇ, ਇੰਨਾ ਕੁ ਬੜਾ ਵਧੀਆ ਹੈ। ਲਓ ਜੀ, ਅਸੀਂ ਇੱਧਰ ਤਨਵੀਰ ਹੋਣਾਂ ਨਾਲ ਵੀ ਖੇਡਿਆ ਘੜੀ, ਕਿਉਂਕਿ ਬੱਚਿਆਂ ਨਾਲ ਵੀ ਟਾਈਮ ਸਪੈਂਡ ਜਿਹੜਾ ਕਰਨਾ ਚਾਹੀਦਾ ਵਾ। ਤੇ ਇੱਧਰ ਅਸੀਂ ਜਿਹੜੀਆਂ ਵਾ ਵਿਸਾਖੀ ਦੀਆਂ ਸਾਫ਼ ਸਫਾਈਆਂ ਸਾਰੀਆਂ ਉਹ ਕਰ ਲਈਆਂ ਨੇ, ਤੇ ਝਾੜ ਝਾਮ ਕਰਕੇ ਤੇ ਕੱਪੜੇ ਲੀੜੇ ਵਗੈਰਾ ਸਾਰਾ ਕੁਛ ਧੋ ਕੇ ਸਾਫ਼ ਸੂਫ ਕਰ ਲਿਆ। ਤੇ ਹੁਣ ਅਸੀਂ ਤੁਹਾਨੂੰ ਵਿਖਾਲਾਂਗੇ ਐਤਕੀ ਵਿਸਾਖੀ।
ਤੇ ਚੁੱਪ ਕਰ। ਤੇ ਹੁਣ ਸਾਡਾ ਅੱਜ ਦਾ ਵਲੌਗ ਇੰਨਾ ਕੁ, ਤੇ ਫੇਰ ਅਸੀਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਵਿੱਚ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਪਤਾ ਹੀ ਹੈ ਬੱਚਿਆਂ ਦੇ ਨਾਲ ਵੀਡੀਓ ਬਣਾਉਣੀ ਵੀ ਬਹੁਤ ਔਖੀ ਹੈ, ਕਿਉਂਕਿ ਹੁਣ ਇਹਨਾਂ ਦੀ ਸਟੱਡੀ ਜਿਹੜੀ ਆ ਟਫ ਹੁੰਦੀ ਜਾਂਦੀ ਆ। ਤੇ ਇਸ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਫੇਰ ਮਿਲਾਂਗੇ ਨੈਕਸਟ ਵੀਡੀਓ ਵਿੱਚ। Bye bye.